Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਖੀਰਲਾ ਲੇਖ, ਤੁਹਾਡਾ ਖ਼ਤ ਨਹੀਂ ਆਇਆ। ਕਈ ਖ਼ਤ ਅਜਿਹੇ ਹੁੰਦੇ ਹਨ ਜਿਹੜੇ ਲੰਮੇ ਅਰਸੇ ਤੱਕ ਸਾਡੇ ਸਿਰ ਦਾ ਸਿਰਹਾਣਾ ਬਣੇ ਰਹਿੰਦੇ ਹਨ। ਕਈ ਖ਼ਤ ਮਾਵਾਂ ਵਰਗੇ ਹੁੰਦੇ ਹਨ, ਮਮਤਾ ਅਤੇ ਮੋਹ ਭਰੇ। ਕਈ ਖ਼ਤ ਪ੍ਰੇਮਿਕਾਵਾਂ ਵਰਗੇ ਹੁੰਦੇ ਹਨ, ਪਿਆਰ ਦੇ ਵਾਅਦੇ ਅਤੇ ਚੁੰਮਣਾਂ ਦੀ ਬੋਲੀ ਵਿੱਚ ਲਿਖੇ ਹੋਏ ਭਵਿੱਖ ਦੇ ਸੁਪਨੇ। ਕਈ ਖ਼ਤ ਭੈਣਾਂ ਵਰਗੇ ਹੁੰਦੇ ਹਨ, ਜਿਹੜੇ ਵਿਸ਼ਵਾਸ ਦੇ ਮੋਹ ਭਰੇ ਮੁਹਾਵਰੇ ਵਿੱਚ ਸਾਨੂੰ ਆਪਣੇ ਫਰਜ਼ਾਂ ਦੀ ਯਾਦ ਕਰਾਉਂਦੇ, ਸਾਡੀ ਸੁੱਖ ਮੰਗਦੇ ਹਨ। ਕਈ ਖ਼ਤ ਦੋਸਤਾਂ ਵਰਗੇ ਹੁੰਦੇ ਹਨ, ਜਿਨ੍ਹਾਂ ਨੂੰ ਪੜ੍ਹਨ ਉਪਰੰਤ ਆਪਣੀਆਂ ਮੁਸ਼ਕਲਾਂ ਮੁਸ਼ਕਲਾਂ ਪ੍ਰਤੀਤ ਨਹੀਂ ਹੁੰਦੀਆਂ। ਕਈ ਖ਼ਤ ਵਿਰੋਧੀਆਂ ਤੇ ਦੁਸ਼ਮਣਾਂ ਵਰਗੇ ਹੁੰਦੇ ਹਨ, ਆਰੀ ਨਾਲ ਲਿਖੇ ਹੋਏ ਅਤੇ ਚੋਭਾਂ ਨਾਲ ਭਰੇ ਹੋਏ। ਕਹਿੰਦੇ ਹਨ ਕਿ ਕਿਸੇ ਵਸਦੇ ਰਸਦੇ ਘਰ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਉੱਥੇ ਡਾਕੀਆ ਆਉਂਦਾ ਰਹਿੰਦਾ ਹੈ। ਅਸੀਂ ਸਾਰਿਆਂ ਦਾ ਰੁੱਸਣਾ ਸਵੀਕਾਰ ਕਰ ਸਕਦੇ ਹਾਂ, ਪਰ ਡਾਕੀਏ ਦਾ ਨਹੀਂ, ਕਿਉਂਕਿ ਉਸ ਨਾਲ ਵਿਗਾੜ ਕੇ ਸੰਸਾਰ ਨਾਲ ਨਾਤਾ ਜੋੜੀ ਰੱਖਣਾ ਸੰਭਵ ਨਹੀਂ ਹੁੰਦਾ। ਡਾਕੀਏ ਦੀ ਆਰਥਿਕ ਸਥਿਤੀ ਤਾਂ ਸਾਰੇ ਵਿਸ਼ਵ ਵਿੱਚ ਹੀ ਬੜੀ ਕਮਜ਼ੋਰ ਹੁੰਦੀ ਹੈ, ਪਰ ਉਹ ਸਭਨੀ ਥਾਈਂ ਲੋਕਾਂ ਦੇ ਪਿਆਰ ਦਾ ਪਾਤਰ ਹੁੰਦਾ ਹੈ। ਉਹ ਦੁੱਖ ਸੁੱਖ ਵੰਡਦਾ, ਸਾਡੇ ਸਮਾਜ ਦੇ ਲੋਕਾਂ ਦੇ ਜੀਵਨ ਨੂੰ ਹਰਕਤ ਵਿੱਚ ਰੱਖਦਾ ਹੈ। ਭਾਵੇਂ ਖ਼ਤ ਦੇ ਅਨੇਕਾਂ ਬਦਲ ਨਿਕਲ ਆਏ ਹਨ, ਪਰ ਜੋ ਆਨੰਦ ਖ਼ਤ ਲਿਖਣ ਅਤੇ ਪ੍ਰਾਪਤ ਕਰਨ ਵਿੱਚ ਹੁੰਦਾ ਹੈ, ਉਹ ਕਿਸੇ ਹੋਰ ਢੰਗ ਨਾਲ ਨਹੀਂ ਮਿਲਦਾ। ਰੋਟੀ ਦੇ ਵੀ ਅਨੇਕਾਂ ਬਦਲ ਨਿਕਲ ਆਏ ਹਨ, ਪਰ ਜਦ ਤੱਕ ਕਣਕ ਦੀ ਰੋਟੀ ਨਾ ਖਾਧੀ ਜਾਵੇ, ਭੁੱਖ ਸ਼ਾਂਤ ਨਹੀਂ ਹੁੰਦੀ। ਟੈਲੀਫੋਨ ਨੇ ਖ਼ਤ ਦੀ ਥਾਂ ਮੱਲ ਲਈ ਹੈ, ਪਰ ਕੇਵਲ ਅਮੀਰ ਘਰਾਂ ਵਿੱਚ। ਅਜੋਕੇ ਯੁੱਗ ਵਿੱਚ ਜੀਵਨ ਦੀਆਂ ਚਿੰਤਾਵਾਂ ਤੇ ਤਣਾਅ ਵਧਣ ਦਾ ਇੱਕ ਕਾਰਨ ਇਹ ਹੈ ਕਿ ਹੁਣ ਅਸੀਂ ਕਿਸੇ ਨੂੰ ਖ਼ਤ ਨਹੀਂ ਲਿਖਦੇ, ਕੋਈ ਸਾਨੂੰ ਖ਼ਤ ਨਹੀਂ ਲਿਖਦਾ। ਮਨੁੱਖੀ ਸੱਭਿਅਤਾ ਦਾ ਵਿਕਾਸ ਲਿਖਣ ਦੀ ਕਲਾ ਨਾਲ ਜੁੜਿਆ ਰਿਹਾ ਹੈ ਅਤੇ ਲਿਖਣ ਦੀ ਕਲਾ ਦਾ ਨਿੱਜੀ ਨਮੂਨਾ ਖ਼ਤ ਹੈ। ਵਪਾਰ ਦਾ ਵਾਧਾ, ਸਲਤਨਤਾਂ ਅਤੇ ਬਾਦਸ਼ਾਹੀਆਂ ਦੀ ਉਸਾਰੀ ਖ਼ਤਾਂ ਦੇ ਆਦਾਨ-ਪ੍ਰਦਾਨ ਨਾਲ ਜੁੜੀ ਰਹੀ ਹੈ। ਪੁਰਾਣੇ ਸ਼ਹਿਰ ਦਰਿਆਵਾਂ ਦੇ ਕਿਨਾਰੇ ਵਸੇ ਹੋਏ ਸਨ, ਸੋ ਦਰਿਆਈ ਰਸਤਿਆਂ ਨੂੰ ਵਪਾਰ ਲਈ ਅਤੇ ਖ਼ਤਾਂ ਦੇ ਆਦਾਨ-ਪ੍ਰਦਾਨ ਲਈ ਵਰਤਿਆ ਜਾਂਦਾ ਰਿਹਾ ਹੈ। ਅੱਜ ਤੋਂ ਚਾਰ ਹਜ਼ਾਰ ਸਾਲ ਪਹਿਲਾਂ ਹਰਕਾਰੇ, ਕਾਸਦ, ਸੰਦੇਸ਼ਵਾਹਕ, ਦੂਤ, ਏਲਚੀ ਆਦਿ ਰਾਹੀਂ ਖ਼ਤ ਭੇਜਣ ਦਾ ਰਿਵਾਜ ਪੈ ਗਿਆ ਸੀ। ਖ਼ਤ ਭੇਜਣ ਲਈ ਕਬੂਤਰਾਂ ਦੀ ਵਰਤੋਂ ਬਹੁਤ ਲੰਮੇ ਅਰਸੇ ਤੋਂ ਅੱਜ ਤੱਕ ਵੀ ਕੀਤੀ ਜਾਂਦੀ ਹੈ ਅਤੇ ਲਗਭਗ ਹਰ ਸੱਭਿਆਚਾਰ ਵਿੱਚ ਇਸ ਸੰਦਰਭ ਵਿੱਚ ਕਬੂਤਰਾਂ ਸੰਬੰਧੀ ਕਈ ਲੋਕ ਗੀਤ ਪ੍ਰਚਲਿਤ ਹਨ। ਈਰਾਨੀਆਂ ਨੇ ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲਾਂ ਡਾਕ ਦਾ ਸੁਨਿਸ਼ਚਿਤ ਪ੍ਰਬੰਧ ਕੀਤਾ ਹੋਇਆ ਸੀ ਅਤੇ ਘੋੜਸਵਾਰ ਦੂਰ ਦਰਾਜ ਤੱਕ ਖ਼ਤ ਲਿਜਾਣ ਅਤੇ ਲਿਆਉਣ ਦਾ ਕੰਮ ਕਰਦੇ ਸਨ।
ਰੋਮਨਾਂ ਨੇ ਇਸ ਵਿਵਸਥਾ ਨੂੰ ਹੋਰ ਸੁਧਾਰਿਆ। ਰੋਮਨ ਸੱਭਿਅਤਾ ਦੇ ਯੂਰਪ ਵਿੱਚ ਵਿਸ਼ਾਲ ਪ੍ਰਭਾਵਾਂ ਦਾ ਇੱਕ ਕਾਰਨ ਇਹ ਸੀ ਕਿ ਉਹਨਾਂ ਨੇ ਭਾਸ਼ਣ ਯੋਗਤਾ ਵਾਂਗ ਖ਼ਤ ਲਿਖਣ ਯੋਗਤਾ ਨੂੰ ਆਪਣੀ ਵਿੱਦਿਅਕ ਸੰਸਥਾਵਾਂ ਵਿੱਚ ਇੱਕ ਵਿਸ਼ੇ ਵਜੋਂ ਪੜ੍ਹਾਉਣਾ ਅਤੇ ਸਿਖਾਉਣਾ ਆਰੰਭ ਕੀਤਾ ਸੀ। ਆਰਜ਼ੀ ਨਵੀਸ਼ ਇਸ ਵਿਸ਼ੇ ਦੀ ਸਿੱਖਿਆ ਦਾ ਹੀ ਨਤੀਜਾ ਸੀ। ਪਿਛਲੇ ਸੌ ਸਾਲਾਂ ਵਿੱਚ ਖ਼ਤ ਭੇਜਣ ਅਤੇ ਪ੍ਰਾਪਤ ਕਰਨ ਦੀਆਂ ਵਿਧੀਆਂ ਵਿੱਚ ਆਈ ਤਬਦੀਲੀ ਦਾ ਅਨੁਮਾਨ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਉੱਨੀਵੀਂ ਸਦੀ ਦੇ ਅੰਤਲੇ ਦਹਾਕਿਆਂ ਵਿੱਚ ਇੰਗਲੈਂਡ ਤੋਂ ਭਾਰਤ ਵਿੱਚ ਚਿੱਠੀ ਪਹੁੰਚਣ ਵਿੱਚ ਨੌਂ ਮਹੀਨੇ ਨਾਲੋਂ ਵੀ ਵੱਧ ਸਮਾਂ ਲੱਗਦਾ ਸੀ, ਜਦੋਂ ਕਿ ਅਜੋਕੇ ਸਮੇਂ ਵਿੱਚ ਕੰਪਿਊਟਰ ਅਤੇ ਹੋਰ ਯੰਤਰਾਂ ਰਾਹੀਂ ਕੋਈ ਖ਼ਤ ਸੰਸਾਰ ਦੇ ਕਿਸੇ ਵੀ ਹਿੱਸੇ ਵਿੱਚ ਇੱਕ ਸਕਿੰਟ ਵਿੱਚ ਪਹੁੰਚਾਇਆ ਜਾ ਸਕਦਾ ਹੈ। ਖ਼ਤ ਲਿਖਣ ਦੀ ਕਲਾ ਨੇ ਨਾਵਲ ਦੇ ਜਨਮ ਵਿੱਚ ਉੱਘਾ ਰੋਲ ਅਦਾ ਕੀਤਾ ਹੈ। ਅਠਾਰ੍ਹਵੀਂ ਸਦੀ ਵਿੱਚ ਜਦੋਂ ਇੰਗਲੈਂਡ ਵਿੱਚ ਸਨਅਤੀ ਇਨਕਲਾਬ ਆਇਆ ਤਾਂ ਸ਼ਹਿਰੀ ਮੱਧ ਸ਼੍ਰੇਣੀ ਹੋਂਦ ਵਿੱਚ ਆਈ। ਉਸ ਸਮੇਂ ਖ਼ਤ ਨਵੀਸ ਨੂੰ ਕਈ ਲੋਕਾਂ ਨੇ ਇਸ ਧੰਦੇ ਵਜੋਂ ਅਪਣਾਇਆ, ਜਿੱਥੇ ਮੱਧ ਸ਼੍ਰੇਣੀ ਨਾਲ ਸੰਬੰਧ ਜਵਾਨ ਪ੍ਰੇਮੀ ਪ੍ਰੇਮਿਕਾਵਾਂ ਦੀਆਂ ਪਿਆਰ ਭਾਵਨਾ ਨੂੰ ਸੋਹਣੇ ਰੰਗਦਾਰ ਕਾਗਜ਼ਾਂ ਉੱਤੇ ਸੋਹਣੀ ਲਿਖਾਈ ਵਿੱਚ ਲਿਖਦੇ ਸਨ। ਕਈ ਵਾਰੀ ਹਾਸੋਹੀਣੀ ਗੱਲ ਇਹ ਹੁੰਦੀ ਸੀ ਕਿ ਪ੍ਰੇਮੀ ਅਤੇ ਪ੍ਰੇਮਿਕਾ ਦੋਹਾਂ ਦਾ ਖ਼ਤ ਨਵੀਸ ਇੱਕ ਹੀ ਵਿਅਕਤੀ ਹੁੰਦਾ ਸੀ, ਜਿਹੜਾ ਦੋਹਾਂ ਧਿਰਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੋਣ ਕਾਰਨ ਲਿਖਵਾਏ ਜਾਣ ਵਾਲੇ ਖ਼ਤਾਂ ਵਿੱਚ ਬਹੁਤ ਕੁਝ ਆਪਣੇ ਕੋਲੋਂ ਵੀ ਲਿਖ ਦਿਆ ਕਰਦਾ ਸੀ। ਇਹੀ ਖ਼ਤ ਨਵੀਸ ਮੁੱਢਲੇ ਨਾਵਲਕਾਰ ਬਣੇ ਅਤੇ ਅੰਗਰੇਜ਼ੀ ਦੇ ਮੁੱਢਲੇ ਨਾਵਲ ਪਾਮੇਲਾ, ਸ਼ਾਮੇਲਾ ਆਦਿ ਦੇ ਖ਼ਤਾਂ ਦੇ ਹੀ ਸੰਗ੍ਰਹਿ ਹਨ। ਅਨੇਕਾਂ ਲੋਕ ਪੱਤਰ ਲਿਖਣ ਤੋਂ ਡਰਦੇ ਹਨ ਅਤੇ ਪੱਤਰ ਨਾ ਲਿਖਣ ਦੇ ਅਨੇਕਾਂ ਬਹਾਨੇ ਘੜਦੇ ਹਨ। ਲਿਖਣ ਨਾਲ ਸਾਡਾ ਪੜ੍ਹਿਆ ਸਮਝਿਆ ਪਰਖਿਆ ਜਾਂਦਾ ਹੈ ਅਤੇ ਲੋਕਾਂ ਦੀ ਬਹੁ ਗਿਣਤੀ ਇਸ ਪਰਖ ਤੋਂ ਡਰਦੀ ਹੈ। ਲੋਕਾਂ ਦੀ ਬਹੁ ਗਿਣਤੀ ਜਦੋਂ ਕੋਈ ਪੱਤਰ ਲਿਖਣ ਬੈਠਦੀ ਹੈ ਤਾਂ ਪੰਜ ਸੱਤ ਮੁੱਢਲੇ ਰਵਾਇਤੀ ਵਾਕਾਂ ਤੋਂ ਅੱਗੇ ਨਹੀਂ ਚੱਲਦੀ। ਹੁਣ ਸਭ ਕੁਝ ਬਣਿਆ ਬਣਾਇਆ, ਲਿਖਿਆ ਲਿਖਾਇਆ ਅਤੇ ਫੋਟੋ ਕਾਪੀ ਕੀਤਾ ਮਿਲ ਜਾਣ ਕਾਰਨ ਲਿਖਣ ਦਾ ਅਭਿਆਸ ਹੀ ਘਟ ਗਿਆ ਹੈ। ਇਮਤਿਹਾਨਾਂ ਵਿੱਚ ਨਕਲ, ਇਮਤਿਹਾਨ ਦੇਣ ਤੋਂ ਇਨਕਾਰ ਜਾਂ ਇਮਤਿਹਾਨ ਮੁਲਤਵੀ ਕਰਾਉਣ ਦੀ ਮੰਗ ਆਦਿ ਅਸਲ ਵਿੱਚ ਲਿਖ ਸਕਣ ਦੀ ਦਿਨੋ-ਦਿਨ ਘਟ ਰਹੀ ਯੋਗਤਾ ਦੇ ਵੱਖ-ਵੱਖ ਰੂਪਾਂ ਵਿੱਚ ਪ੍ਰਗਟਾਵੇ ਹਨ। ਅਜੋਕਾ ਮਨੁੱਖ ਲਿਖਣ ਤੋਂ ਇਸ ਹੱਦ ਤੱਕ ਡਰਨ ਲੱਗ ਪਿਆ ਹੈ ਕਿ ਉਹ ਕਿਸੇ ਦੇ ਖ਼ਤ ਦਾ ਜਵਾਬ ਨਹੀਂ ਦਿੰਦਾ, ਮਿਲਣ ਲਈ ਆਪ ਪਹੁੰਚ ਜਾਂਦਾ ਹੈ। ਅਸੀਂ ਲਿਖਣ ਤੋਂ ਇਸ ਲਈ ਡਰਦੇ ਹਾਂ ਕਿਉਂਕਿ ਲਿਖਣ ਰਾਹੀਂ ਸਾਡੇ ਅੰਦਰਲਾ ਖੋਖਲਾਪਣ ਪ੍ਰਗਟ ਹੋ ਜਾਵੇਗਾ। ਪੱਤਰ ਪ੍ਰੇਮ ਅਤਿਅੰਤ ਨਿੱਜੀ ਕਿਸਮ ਦਾ ਪੱਤਰ ਹੁੰਦਾ ਹੈ, ਜਿਸ ਨੂੰ ਪੜ੍ਹਨ ਉਪਰੰਤ ਜਾਂ ਤਾਂ ਪਾੜ ਦਿੱਤਾ ਜਾਂਦਾ ਹੈ ਜਾਂ ਸੰਭਾਲ ਕੇ ਛੁਪਾ ਦਿੱਤਾ ਜਾਂਦਾ ਹੈ।
ਉਂਝ ਤਾਂ ਹਰ ਪ੍ਰੇਮ ਪੱਤਰ ਵਿੱਚ ਲਗਭਗ ਪਚਾਨਵੇਂ ਪ੍ਰਤੀਸ਼ਤ ਵਿਸ਼ੇਸ਼ਣ ਅਤੇ ਵਾਕ ਲਗਭਗ ਇੱਕੋ ਪ੍ਰਕਾਰ ਦੇ ਹੁੰਦੇ ਹਨ, ਪਰ ਕਿਉਂਕਿ ਇਹ ਸਭ ਕੁਝ ਸੱਜਰਾ ਅਤੇ ਨਵਾਂ ਹੁੰਦਾ ਹੈ, ਇਸ ਲਈ ਬੜਾ ਚੰਗਾ ਲੱਗਦਾ ਹੈ। ਤੁਹਾਨੂੰ ਅਜਿਹੇ ਵਿਅਕਤੀ ਤਾਂ ਮਿਲ ਜਾਣਗੇ ਜਿਨ੍ਹਾਂ ਦਾ ਕਿਸੇ ਨਾਲ ਵੀ ਪਿਆਰ ਨਾ ਹੋਇਆ ਹੋਵੇ, ਪਰ ਅਜਿਹਾ ਵਿਅਕਤੀ ਨਹੀਂ ਮਿਲੇਗਾ ਜਿਸ ਦਾ ਕੇਵਲ ਇੱਕ ਪਿਆਰ ਹੋਇਆ ਹੋਵੇ। ਇਵੇਂ ਹੀ ਅਜਿਹਾ ਵਿਅਕਤੀ ਮਿਲ ਜਾਵੇਗਾ ਜਿਸ ਨੇ ਕਦੇ ਵੀ ਪ੍ਰੇਮ ਪੱਤਰ ਨਾ ਲਿਖਿਆ ਹੋਵੇ, ਪਰ ਅਜਿਹਾ ਵਿਅਕਤੀ ਨਹੀਂ ਮਿਲੇਗਾ ਜਿਸ ਨੇ ਕੇਵਲ ਇੱਕ ਪ੍ਰੇਮ ਪੱਤਰ ਲਿਖਿਆ ਹੋਵੇ। ਸੰਸਾਰ ਦੇ ਮਹਾਨ ਅਤੇ ਯਾਦਗਾਰੀ ਪ੍ਰੇਮ ਪੱਤਰ ਸੋਹਣੀਆਂ ਅਤੇ ਮਹਾਨ ਇਸਤਰੀਆਂ ਨੂੰ ਹੀ ਲਿਖੇ ਗਏ ਹਨ। ਪ੍ਰੇਮ ਪੱਤਰ ਉਤਨੇ ਡਾਕ ਰਾਹੀਂ ਨਹੀਂ ਭੇਜੇ ਜਾਂਦੇ ਜਿਤਨੇ ਹੋਰ ਢੰਗਾਂ ਨਾਲ ਭੇਜੇ ਭਿਜਵਾਏ ਜਾਂਦੇ ਹਨ। ਹਰੇਕ ਪ੍ਰੇਮੀ ਪ੍ਰੇਮਿਕਾ ਪ੍ਰੇਮ ਪੱਤਰਾਂ ਦੇ ਆਦਾਨ ਪ੍ਰਦਾਨ ਲਈ ਕੋਈ ਨਵਾਂ ਨਿਰਾਲਾ ਢੰਗ ਕੱਢਦੇ ਹਨ। ਯੂਰਪ ਵਿੱਚ ਚੌਦਾਂ ਫਰਵਰੀ ਦਾ ਦਿਨ ਪ੍ਰੇਮ ਪੱਤਰ ਲਿਖਣ ਲਈ ਸ਼ੁਭ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਕੋਈ ਵੀ ਪ੍ਰੇਮੀ ਆਪਣੀ ਪ੍ਰੇਮਿਕਾ ਨੂੰ ਖੁੱਲ੍ਹੇਆਮ ਖੱਤ ਲਿਖ ਸਕਦਾ ਹੈ ਅਤੇ ਆਪਣੇ ਪਿਆਰ ਦਾ ਐਲਾਨ ਕਰ ਸਕਦਾ ਹੈ। ਕਹਿੰਦੇ ਹਨ, ਜੇ ਖੱਤ ਲਿਖਣ ਦਾ ਸਿਲਸਿਲਾ ਜਾਰੀ ਰਹੇ ਤਾਂ ਪ੍ਰੇਮੀਆਂ ਵਿੱਚ ਕੋਈ ਗਲਤਫਹਿਮੀ ਨਹੀਂ ਉਪਜਦੀ। ਪ੍ਰੇਮੀਆਂ ਦੇ ਖਤਾਂ ਵਿੱਚੋਂ ਹੌਂਕੇ ਸੁਣਾਈ ਦਿੰਦੇ ਹਨ ਅਤੇ ਹਾਸੇ ਗੂੰਜਦੇ ਹਨ। ਕੋਈ ਪੱਤਰ ਕਿਤਨੀ ਗੰਭੀਰਤਾ ਨਾਲ ਪੜ੍ਹਿਆ ਜਾਵੇਗਾ, ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਉਹ ਲਿਖਿਆ ਕਿਤਨੀ ਗੰਭੀਰਤਾ ਨਾਲ ਗਿਆ ਹੈ। ਦੂਰ ਬੈਠੇ ਪ੍ਰੇਮੀ ਜਾਂ ਦੋਸਤ ਨੂੰ ਸੰਖੇਪ ਖੱਤ ਲਿਖਣਾ ਉਸ ਦੀ ਬੇਇੱਜ਼ਤੀ ਕਰਨ ਬਰਾਬਰ ਹੁੰਦਾ ਹੈ। ਲੰਮਾ ਖੱਤ ਲਿਖ ਕੇ ਦੂਜੀ ਧਿਰ ਨੂੰ ਇਹ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਤੇਰੇ ਲਈ ਮੇਰਾ ਸਭ ਕੁਝ ਹਾਜ਼ਰ ਹੈ। ਜਦੋਂ ਆਪਣੇ ਪਿਆਰੇ ਨੂੰ ਖੱਤ ਲਿਖੀਏ ਤਾਂ ਬੜੀਆਂ ਗੱਲਾਂ ਔੜਦੀਆਂ ਹਨ ਅਤੇ ਲਿਖਣ ਵਾਲੀਆਂ ਗੱਲਾਂ ਮੁੱਕਦੀਆਂ ਹੀ ਨਹੀਂ। ਰੁਝੇਵਿਆਂ ਭਰੇ ਅਜੋਕੇ ਜੀਵਨ ਵਿੱਚ ਕਿਸੇ ਲਈ ਵਕਤ ਕੱਢਣਾ ਮੁਸ਼ਕਿਲ ਹੋ ਗਿਆ ਹੈ, ਪਰ ਲੰਮਾ ਖੱਤ ਇਸ ਗੱਲ ਦੀ ਗਵਾਹੀ ਹੁੰਦਾ ਹੈ ਕਿ ਤੇਰੇ ਲਈ ਸਭ ਤੋਂ ਵੱਧ ਕੀਮਤੀ ਤੋਹਫ਼ਾ ਮੇਰਾ ਵਕਤ ਹਾਜ਼ਰ ਹੈ। ਸਾਹਿਤਕ ਰਚਨਾਵਾਂ, ਵਿਸ਼ੇਸ਼ ਕਰਕੇ ਕਵਿਤਾਵਾਂ, ਅਸਲ ਵਿੱਚ ਸਾਹਿਤਕਾਰ ਵਜੋਂ ਆਪਣੀ ਪ੍ਰੇਮਿਕਾ ਨੂੰ ਜਾਂ ਆਪਣੇ ਪ੍ਰੇਮੀ ਨੂੰ ਲਿਖੇ ਖੱਤ ਹੁੰਦੇ ਹਨ। ਭਾਵੇਂ ਕਿਸੇ ਰਚਨਾ ਨੂੰ ਲੱਖਾਂ ਪਾਠਕ ਪੜ੍ਹਦੇ ਹਨ, ਪਰ ਇਸ ਦੇ ਗੁੱਝੇ ਅਰਥਾਂ ਨੂੰ ਲੇਖਕ ਦੀ ਪ੍ਰੇਮਿਕਾ ਹੀ ਸਮਝਦੀ ਹੁੰਦੀ ਹੈ। ਅਰਦਾਸ ਆਤਮਾ ਵੱਲੋਂ ਪਰਮ ਆਤਮਾ ਨੂੰ ਬੁੱਲਿਆ ਖੱਤ ਹੁੰਦੀ ਹੈ। ਜਿਹੜਾ ਸਾਡੇ ਸੰਕਟ ਵਿੱਚ ਸਾਨੂੰ ਹਮਦਰਦੀ ਦਾ ਖੱਤ ਲਿਖਦਾ ਹੈ, ਉਹ ਸਦਾ ਲਈ ਸਾਡੇ ਦਿਲ ਵਿੱਚ ਵਸ ਜਾਂਦਾ ਹੈ। ਕਹਿੰਦੇ ਹਨ, ਹਰ ਦੁੱਖ ਬਰਦਾਸ਼ਤ ਕਰਨ ਯੋਗ ਹੈ, ਸ਼ਰਤ ਇਹ ਹੈ ਕਿ ਉਸ ਦੁੱਖ ਨੂੰ ਖੱਤ ਵਿੱਚ ਪ੍ਰਗਟਾਇਆ ਜਾ ਸਕਦਾ ਹੋਵੇ। ਖੱਤ ਸਦਾ ਆਪਣੇ ਅਨੁਭਵ ਦੇ ਆਧਾਰ ਤੇ ਲਿਖਣਾ ਚਾਹੀਦਾ ਹੈ। ਚੋਰੀ ਕੀਤੇ ਮੁਹਾਵਰੇ, ਵਾਕ ਅਤੇ ਕਾਵਿ-ਤੁਕਾਂ ਆਦਿ ਲਿਖਣਾ ਇੰਜ ਹੈ ਜਿਵੇਂ ਅਸੀਂ ਆਪਣੇ ਪਿਆਰੇ ਨੂੰ ਜੂਠ ਪਰੋਸ ਕੇ ਪੇਸ਼ ਕਰ ਰਹੇ ਹੋਈਏ।
ਖ਼ਤ ਕਲਮ ਨਾਲ ਲਿਖਣਾ ਚਾਹੀਦਾ ਹੈ, ਟਾਈਪ ਨਹੀਂ ਕਰਨਾ ਚਾਹੀਦਾ। ਟਾਈਪ ਕੀਤਾ ਖ਼ਤ ਇੰਜ ਹੁੰਦਾ ਹੈ ਜਿਵੇਂ ਦਸਤਾਨੇ ਪਾ ਕੇ ਕਿਸੇ ਨਾਲ ਹੱਥ ਮਿਲਾ ਰਹੇ ਹੋਈਏ ਜਾਂ ਕੱਪੜੇ ਪਾ ਕੇ ਇਸ਼ਨਾਨ ਕਰ ਰਹੇ ਹੋਈਏ। ਕਹਿੰਦੇ ਹਨ, ਜਾਂ ਖੁੱਲ੍ਹ ਕੇ ਖ਼ਤ ਲਿਖੋ ਜਾਂ ਚੁੱਪ ਰਹੋ। ਪਿਆਰੇ ਨੂੰ ਲਿਖੇ ਖ਼ਤ ਵਿੱਚ ਅੰਦਰਲਾ ਨਿੱਘ ਹੁੰਦਾ ਹੈ ਅਤੇ ਪਹਿਲੀ ਹੱਥ ਘੁੱਟਣੀ ਤੋਂ ਉਪਜੀ ਝਰਨਾਹਟ ਹੁੰਦੀ ਹੈ। ਕਈ ਇਹ ਵੀ ਕਹਿੰਦੇ ਹਨ ਕਿ ਸਮੇਂ ਨੂੰ ਜਕਾਰਥ ਕਰਨ ਦਾ ਸਭ ਤੋਂ ਵਧੀਆ ਢੰਗ ਆਪਣੇ ਪਿਆਰੇ ਨੂੰ ਖ਼ਤ ਲਿਖਣਾ ਹੁੰਦਾ ਹੈ। ਇੱਕ ਪ੍ਰੇਮੀ ਨੇ ਆਪਣੀ ਪ੍ਰੇਮਿਕਾ ਨੂੰ ਲਿਖਿਆ, ਤੂੰ ਲਿਖਿਆ ਹੈ ਕਿ ਤੇਰੇ ਕੋਲ ਮੈਨੂੰ ਲਿਖਣ ਲਈ ਕੁਝ ਵੀ ਨਹੀਂ। ਪਿਆਰੀ, ਮੇਰੀ ਬੇਨਤੀ ਹੈ ਕਿ ਇਸੇ ਗੱਲ ਨੂੰ ਤੂੰ ਵਿਸਥਾਰ ਵਿੱਚ ਕਹਿ ਦੇ। ਇੱਕ ਹੋਰ ਨੇ ਲਿਖਿਆ, ਤੂੰ ਹੈਰਾਨ ਹੋਵੇਂਗੀ ਕਿ ਤੇਰੇ ਤੋਂ ਦੂਰ ਬੈਠਾ ਮੈਂ ਅਜੇ ਤੱਕ ਜਿਉਂਦਾ ਕਿਉਂ ਹਾਂ। ਮੇਰੇ ਜਿੰਦਾ ਹੋਣ ਦਾ ਕਾਰਨ ਇਹ ਹੈ ਕਿ ਮੈਂ ਦੂਰ ਬੈਠਾ ਹਰ ਵੇਲੇ ਤੇਰੇ ਖ਼ਤ ਦੀ ਉਡੀਕ ਵਿੱਚ ਰਹਿੰਦਾ ਹਾਂ। ਖ਼ਤ ਨੀਰਸ ਅਤੇ ਨਿਰਾਸ਼ ਜੀਵਨ ਵਿੱਚ ਸੁਆਦ ਭਰ ਦਿੰਦੇ ਹਨ। ਇਹ ਉਦਾਸੇ ਦਿਨਾਂ ਦੀ ਰੌਣਕ ਬਣ ਜਾਂਦੇ ਹਨ। ਕਹਿੰਦੇ ਹਨ ਕਿ ਦੋਸਤੀ ਦਾ ਆਧਾਰ ਪਿਆਰ ਹੈ, ਪਰ ਪਿਆਰ ਦਾ ਆਧਾਰ ਮੋਹ, ਪਿਆਰ, ਸਨੇਹ ਅਤੇ ਅਪਣੱਤ ਨਾਲ ਲਿਖੇ ਖ਼ਤ ਹੁੰਦੇ ਹਨ। ਜਿਨ੍ਹਾਂ ਨੇ ਪਿਆਰ ਕੀਤਾ ਹੈ ਪਰ ਖ਼ਤ ਨਹੀਂ ਲਿਖੇ, ਉਹਨਾਂ ਦਾ ਹਾਲ ਉਵੇਂ ਹੀ ਹੈ ਜਿਵੇਂ ਉਹ ਮਿਲੇ ਤਾਂ ਹਨ ਪਰ ਕੋਈ ਗੱਲਬਾਤ ਨਹੀਂ ਹੋਈ। ਉਹ ਬੇੜੀ ਵਿੱਚ ਸਵਾਰ ਤਾਂ ਹੋਏ ਪਰ ਚੱਪੂ ਨਹੀਂ ਚਲਾਏ। ਬੀਥੋਵਨ ਵਿਸ਼ਵ ਪ੍ਰਸਿੱਧ ਸੰਗੀਤਕਾਰ ਹੋਇਆ ਹੈ, ਪਰ ਉਹ ਬੋਲਾ ਸੀ ਅਤੇ ਉਸ ਦੀ ਪ੍ਰੇਮਿਕਾ ਅੰਨ੍ਹੀ ਸੀ। ਇੱਕ ਰਾਤ ਉਹ ਪੂਰਨਿਮਾ ਦੇ ਚੰਦ ਦੀ ਖੂਬਸੂਰਤੀ ਦਾ ਆਪਣੀ ਪ੍ਰੇਮਿਕਾ ਸਾਹਮਣੇ ਬਿਆਨ ਕਰਨਾ ਚਾਹੁੰਦਾ ਸੀ। ਉਸਨੇ ਆਪਣੇ ਸੰਗੀਤ ਨਾਲ ਆਪਣੀ ਪ੍ਰੇਮਿਕਾ ਨੂੰ ਦੱਸਿਆ ਕਿ ਚੰਦਰਮਾ ਕਿਤਨਾ ਖੂਬਸੂਰਤ ਹੈ। ਕਹਿਣ ਦਾ ਭਾਵ ਹੈ ਕਿ ਖ਼ਤ ਕੇਵਲ ਕਾਗਜ਼ ਉੱਤੇ ਕਲਮ ਨਾਲ ਹੀ ਨਹੀਂ ਲਿਖੇ ਜਾਂਦੇ, ਇਹ ਕਿਸੇ ਵੀ ਢੰਗ ਨਾਲ ਲਿਖੇ ਜਾ ਸਕਦੇ ਹਨ। ਪ੍ਰੇਮਿਕਾ ਵੱਲੋਂ ਪ੍ਰੇਮੀ ਨੂੰ ਦਿੱਤਾ ਤੋਹਫ਼ਾ ਵੀ ਇੱਕ ਖ਼ਤ ਹੀ ਹੁੰਦਾ ਹੈ। ਕਹਿੰਦੇ ਹਨ, ਜੇ ਖ਼ਤ ਅੱਧੀ ਰਾਤ ਨੂੰ ਲਿਖਿਆ ਗਿਆ ਹੋਵੇ ਤਾਂ ਉਹ ਅੱਧੀ ਰਾਤ ਨੂੰ ਹੀ ਪੜ੍ਹਿਆ ਜਾਣਾ ਚਾਹੀਦਾ ਹੈ। ਖ਼ਤ ਕੇਵਲ ਸ਼ਬਦ ਨਹੀਂ ਹੁੰਦੇ, ਆਪਣੇ ਨਾਲ ਉਹ ਸਾਡੀ ਸ਼ਖਸੀਅਤ ਅਤੇ ਸੱਭਿਆਚਾਰਕ ਵਾਤਾਵਰਨ ਵੀ ਚੁੱਕੀ ਫਿਰਦੇ ਹਨ। ਖ਼ਤ ਵਿਚਲੇ ਸ਼ਬਦ ਜੇ ਲੋੜੀਂਦਾ ਵਾਤਾਵਰਨ ਨਹੀਂ ਉਸਾਰਦੇ ਤਾਂ ਉਹ ਅਧੂਰੇ ਸ਼ਬਦ ਹੀ ਹਨ। ਖ਼ਤ ਕਿਸੇ ਤੋਂ ਲਿਖਵਾਉਣਾ ਨਹੀਂ, ਸਦਾ ਆਪ ਲਿਖਣਾ ਚਾਹੀਦਾ ਹੈ। ਉਦਾਹਰਨ ਵਜੋਂ, ਜਦੋਂ ਕੋਈ ਮਾਂ ਆਪਣੀ ਇਕਲੌਤੀ ਸੰਤਾਨ ਨੂੰ ਖ਼ਤ ਲਿਖਦੀ ਹੈ ਤਾਂ ਭਾਵੇਂ ਉਹ ਚੌਥੀ ਪਾਸ ਹੀ ਹੋਵੇ, ਉਹ ਵੱਡੇ ਤੋਂ ਵੱਡੇ ਵਿਦਵਾਨ ਨਾਲੋਂ ਵੀ ਨਿੱਘਾ, ਪਿਆਰਾ, ਮੋਹ ਭਰਿਆ ਅਤੇ ਚੰਗੇਰਾ ਖ਼ਤ ਲਿਖੇਗੀ। ਘਰੋਂ ਦੂਰ ਗਏ ਵਿਅਕਤੀ ਨੂੰ ਤੁਹਾਡੇ ਖ਼ਤ ਦੀ ਵਧੇਰੇ ਉਡੀਕ ਹੁੰਦੀ ਹੈ। ਜੇ ਤੁਸੀਂ ਉਸ ਦੀ ਮਦਦ ਕਰਨੀ ਹੋਵੇ ਤਾਂ ਉਸ ਨੂੰ ਪਿਆਰ, ਸਨੇਹ ਅਤੇ ਚੜ੍ਹਦੀ ਕਲਾ ਦਾ ਇੱਕ ਲੰਮਾ ਖ਼ਤ ਲਿਖੋ।
ਦੁੱਖ ਇਸ ਗੱਲ ਦਾ ਹੈ ਕਿ ਅਸੀਂ ਸਾਰੇ ਖ਼ਤ ਪ੍ਰਾਪਤ ਤਾਂ ਕਰਨਾ ਚਾਹੁੰਦੇ ਹਾਂ, ਪਰ ਲਿਖਣ ਲਈ ਕੋਈ ਤਿਆਰ ਨਹੀਂ ਹੁੰਦਾ। ਜਿਵੇਂ ਹਰ ਕੋਈ ਸਵਰਗ ਤਾਂ ਜਾਣਾ ਚਾਹੁੰਦਾ ਹੈ, ਪਰ ਮਰਨ ਲਈ ਕੋਈ ਤਿਆਰ ਨਹੀਂ ਹੁੰਦਾ। ਵਿਛੋੜੇ ਨੂੰ ਭਰਨ ਦਾ ਸਭ ਤੋਂ ਸੌਖਾ ਤੇ ਚੰਗਾ ਤਰੀਕਾ ਖ਼ਤ ਲਿਖਣਾ ਹੈ। ਖ਼ਤ ਲਿਖਣ ਨਾਲ ਸਾਡਾ ਮਾਨਸਿਕ ਵਿਕਾਸ ਤਾਂ ਹੁੰਦਾ ਹੀ ਹੈ, ਇਸ ਨਾਲ ਜੀਵਨ ਦੇ ਅਰਥ ਵੀ ਡੂੰਘੇ ਅਤੇ ਵਿਸ਼ਾਲ ਹੁੰਦੇ ਹਨ ਅਤੇ ਸਾਡੀ ਵੱਖਰੀ ਹੋਂਦ ਅਤੇ ਪਛਾਣ ਵੀ ਸਥਾਪਿਤ ਹੁੰਦੀ ਹੈ। ਗੱਲਬਾਤ ਕਰਦਿਆਂ ਸਾਡੇ ਤੋਂ ਅਨੇਕਾਂ ਗਲਤੀਆਂ ਹੋ ਸਕਦੀਆਂ ਹਨ, ਪਰ ਲਿਖਣ ਸਮੇਂ ਅਕਸਰ ਅਜਿਹਾ ਨਹੀਂ ਹੁੰਦਾ ਅਤੇ ਸਾਨੂੰ ਇਸ ਗੱਲ ਦੀ ਤਸੱਲੀ ਹੁੰਦੀ ਹੈ ਕਿ ਮੈਂ ਜੋ ਕੁਝ ਜਿਵੇਂ ਕਹਿਣਾ ਚਾਹਿਆ ਸੀ, ਲਿਖ ਦਿੱਤਾ ਹੈ। ਭਾਵੇਂ ਲਿਖਣ ਕਹਿਣ ਵਾਸਤੇ ਬਹੁਤੀਆਂ ਚੰਗੀਆਂ ਚੀਜ਼ਾਂ ਜਾਂ ਗੱਲਾਂ ਨਾ ਹੋਣ, ਪਰ ਉਹਨਾਂ ਨੂੰ ਨਿਸ਼ਚੈ ਹੀ ਚੰਗੇ ਢੰਗ ਨਾਲ ਕਿਹਾ ਜਾ ਸਕਦਾ ਹੈ। ਸਾਨੂੰ ਕੋਈ ਪੁਸਤਕ ਸਮਝ ਹੀ ਤਾਂ ਆਉਂਦੀ ਹੈ ਜਦੋਂ ਅਸੀਂ ਉਸ ਨੂੰ ਪੜ੍ਹਾਉਂਦੇ ਹਾਂ ਜਾਂ ਉਸ ਬਾਰੇ ਖ਼ਤ ਲਿਖਦੇ ਹਾਂ। ਕਿਸੇ ਮਿੱਤਰ ਪਿਆਰੇ ਨੂੰ ਖ਼ਤ ਲਿਖ ਵੇਖੋ, ਤੁਹਾਨੂੰ ਸਵੈ ਜੀਵਨੀ ਦੀਆਂ ਨਵੀਆਂ ਸ਼ਕਤੀਆਂ ਦਾ ਗਿਆਨ ਹੋਵੇਗਾ ਅਤੇ ਲਿਖਣਾ ਚੰਗਾ-ਚੰਗਾ ਲੱਗੇਗਾ। ਜੇ ਹੋਰ ਕਿਸੇ ਨੂੰ ਵੀ ਨਹੀਂ ਲਿਖਿਆ ਜਾ ਸਕਦਾ ਤਾਂ ਆਪਣੀ ਮਾਂ ਨੂੰ ਇੱਕ ਲੰਮਾ ਖ਼ਤ ਲਿਖੋ। ਉਸ ਨਾਲੋਂ ਵਧੇਰੇ ਮੋਹ ਨਾਲ ਤੁਹਾਡਾ ਖ਼ਤ ਕੋਈ ਹੋਰ ਨਹੀਂ ਪੜ੍ਹੇਗਾ। ਖ਼ਤ ਸਾਡੇ ਡਰ ਦੂਰ ਕਰਦੇ ਹਨ, ਇਹ ਵਿੱਥਾਂ ਮੇਲਦੇ ਹਨ, ਇਹ ਮਨਾਂ ਨੂੰ ਮਨਾਂ ਨਾਲ ਮਿਲਾਉਂਦੇ ਹਨ। ਕਹਿੰਦੇ ਹਨ ਕਿ ਹਰ ਵਿਅਕਤੀ ਕਿਸੇ ਮਿੱਤਰ ਪਿਆਰੇ ਨੂੰ ਮਹੀਨੇ ਵਿੱਚ ਜੇ ਇੱਕ ਖ਼ਤ ਵੀ ਲਿਖੇ ਤਾਂ ਤੀਜੇ ਵਿਸ਼ਵ ਯੁੱਧ ਨੂੰ ਟਾਲਿਆ ਜਾ ਸਕਦਾ ਹੈ। ਦੋਸਤੀ ਅਤੇ ਪਿਆਰ ਇਸ ਕਰਕੇ ਫਿੱਕੇ ਪੈ ਰਹੇ ਹਨ ਕਿਉਂਕਿ ਅਸੀਂ ਖ਼ਤ ਨਹੀਂ ਲਿਖਦੇ। ਖ਼ਤ ਉਹ ਕੁੰਜੀਆਂ ਹਨ ਜਿਹੜੀਆਂ ਦਿਲਾਂ ਤੇ ਲੱਗੇ ਜਿੰਦਰੇ ਖੋਲ੍ਹਦੀਆਂ ਹਨ। ਅਸੀਂ ਪਿਆਰੇ ਦੇ ਸੌ-ਸੌ ਮੀਲ ਲੰਮੇ ਚੁੰਮਣ ਲੈਣ ਦੀ ਅਭਿਲਾਸ਼ਾ ਤਾਂ ਕਰਦੇ ਹਾਂ, ਪਰ ਹੱਥ ਜਿੰਨੇ ਲੰਮੇ ਦੋ ਖ਼ਤ ਵੀ ਨਹੀਂ ਲਿਖ ਸਕਦੇ। ਕੋਈ ਕਿਤਨਾ ਵੀ ਰੁੱਝਿਆ ਕਿਉਂ ਨਾ ਹੋਵੇ, ਇਹ ਨਹੀਂ ਹੋ ਸਕਦਾ ਕਿ ਉਸ ਕੋਲ ਤੁਹਾਡਾ ਖ਼ਤ ਪੜ੍ਹਨ ਦਾ ਵਕਤ ਨਾ ਹੋਵੇ। ਜਿਸ ਖ਼ਤ ਵਿੱਚ ਮੁੱਲਵਾਨ ਅਤੇ ਦਿਲਚਸਪ ਵੇਰਵੇ ਹੋਣ ਅਤੇ ਜਵਾਬ ਦੇਣ ਯੋਗ ਕੁਝ ਹੋਵੇ, ਉਹ ਖ਼ਤ ਦਾ ਜਵਾਬ ਅਵੱਸ਼ ਦਿੱਤਾ ਜਾਵੇਗਾ। ਨੈਪੋਲੀਅਨ ਜੰਗ ਦੇ ਮੈਦਾਨ ਵਿੱਚ ਘੋੜੇ ਦੀ ਕਾਠੀ ਉੱਤੇ ਬਹਿ ਕੇ ਹਰ ਰੋਜ਼ ਆਪਣੀ ਪ੍ਰੇਮਿਕਾ ਜੋਸੇਫੀਨ ਨੂੰ ਖ਼ਤ ਲਿਖਿਆ ਕਰਦਾ ਸੀ। ਕੀ ਅਸੀਂ ਨੈਪੋਲੀਅਨ ਨਾਲੋਂ ਵੀ ਵਧੇਰੇ ਰੁੱਝੇ ਹੋਏ ਹਾਂ? ਅਨੇਕਾਂ ਝਗੜੇ ਇਸ ਕਰਕੇ ਨਹੀਂ ਨਿਬੜ ਰਹੇ ਕਿਉਂਕਿ ਜਿਸ ਖ਼ਤ ਨਾਲ ਉਹ ਨਿਬੇੜੇ ਜਾ ਸਕਦੇ ਹਨ, ਉਹ ਲਿਖਿਆ ਨਹੀਂ ਜਾ ਰਿਹਾ। ਤੁਸੀਂ ਕਿਤਨੇ ਮਹੱਤਵਪੂਰਨ ਹੋ, ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਤਨੇ ਖ਼ਤ ਲਿਖਦੇ ਹੋ ਅਤੇ ਤੁਹਾਨੂੰ ਕਿਤਨੇ ਖ਼ਤ ਆਉਂਦੇ ਹਨ। ਇਹ ਲੇਖ ਤੁਹਾਡੇ ਵੱਲ ਲਿਖਿਆ ਮੇਰਾ ਖ਼ਤ ਹੈ। ਤੁਹਾਡੇ ਖ਼ਤ ਦੀ ਉਡੀਕ ਰਹੇਗੀ। ਇਹ ਲੇਖ ਇੱਥੇ ਹੀ ਖਤਮ ਹੁੰਦਾ ਹੈ ਤੇ ਇਸ ਦੇ ਨਾਲ ਹੀ ਹੁੰਦੀ ਹੈ ਇਸ ਕਿਤਾਬ ਦੀ ਸਮਾਪਤੀ।
ਅੱਗੇ ਲੈ ਕੇ ਆਵਾਂਗੀ ਮੈਂ ਤੁਹਾਡੇ ਲਈ ਕੋਈ ਹੋਰ ਨਵੀਂ ਕਿਤਾਬ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ, ਲਾਈਕ ਜਾਂ ਸ਼ੇਅਰ ਮੇਰੇ ਲਈ ਪ੍ਰੇਰਨਾ ਦਾ ਇੱਕ ਸੋਮਾ ਹੈ, ਜੋ ਮੈਨੂੰ ਉਤਸ਼ਾਹਿਤ ਕਰਦਾ ਹੈ ਕਿ ਮੈਂ ਤੁਹਾਡੇ ਲਈ ਹੋਰ ਵੀ ਚੰਗੀਆਂ ਕਿਤਾਬਾਂ ਲੈ ਕੇ ਆਵਾਂ। ਇਸ ਦੇ ਨਾਲ ਹੀ ਮੇਰੀ ਬੇਨਤੀ ਹੈ ਕਿ ਤੁਸੀਂ ਚੰਗੀਆਂ ਕਿਤਾਬਾਂ ਨੂੰ ਆਪਣੇ ਜੀਵਨ ਦਾ ਹਿੱਸਾ ਜ਼ਰੂਰ ਬਣਾਓ। ਧੰਨਵਾਦ।